ਜੀ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ YouTube channel ਤੇ ਜੀ। ਅੱਜ ਆਪਾਂ ਲੈ ਕੇ ਆਏ ਹਾਂ ਜੀ ਬਾਰਡਰ ਵਾਲੀਆਂ ਬਾਹਾਂ। ਜਿੱਦਾਂ ਕਿ ਗਰਮ ਸੂਟਾਂ ਵਿੱਚ ਬਾਰਡਰ ਹੁੰਦਾ ਹੈ ਜੀ ਦੋਨੋਂ ਸਾਈਡ ਤੇ, ਤਾਂ ਉਹਦੇ ਵਿੱਚ ਤੋਂ ਬਾਹਾਂ ਕੱਢਣ 'ਚ ਸਾਨੂੰ ਪਰੇਸ਼ਾਨੀ ਆਉਂਦੀ ਹੈ ਜੀ, ਪਰ ਉਹਦਾ ਆਪਾਂ ਕੋਲ ਬਹੁਤ ਸੌਖਾ ਹੱਲ ਹੈ ਜੀ। ਬਾਹਾਂ ਕੱਢਣ ਨੂੰ ਜਿੱਦਾਂ ਕਿ ਅਸੀਂ ਦੋ ਦੋ ਟੋਟੇ ਕੱਢ ਲੈਂਦੇ, ਇਹ ਚਾਰ ਪੀਸ ਹੁੰਦੇ ਆ ਜੀ ਬਾਹਾਂ ਦੇ। ਤੇ ਜੀ ਇੱਕ ਪਾਰਟ ਸਾਡਾ ਆ ਰਿਹਾ ਤੇ ਇੱਕ ਪਾਰਟ ਸਾਡਾ ਦੂਜੇ ਵਾਲਾ, ਉਹਦੇ ਵਿੱਚ ਤੇ ਸਾਡੇ ਇਹ ਚਾਰ ਪਾਰਟ ਹੁੰਦੇ ਆ ਜੀ। ਸਾਈਡ ਦਿੱਤੇ ਹੋਏ ਬਾਹਾਂ ਦੇ ਦੋ ਅੱਗੇ ਹੁੰਦੇ ਆ, ਦੋ ਪਿਛਲੇ ਪੱਲੇ ਤੇ ਹੁੰਦੇ ਆ। ਇਹ ਹੁੰਦੇ ਚਾਰ ਪਾਰਟ ਸਾਡੇ ਤੋਂ। ਦੋ ਅਸੀਂ ਕਰ ਲਏ ਪਲੇਨ ਸਿੰਪਲ ਰੱਖ ਲਏ ਅਸੀਂ, ਦੋ ਜਿਹੜੇ ਸਾਡੇ ਮੇਨ ਹੋਣਗੇ, ਜਿਸ ਤਰ੍ਹਾਂ ਕਿ ਇੱਕ ਆਹ ਹੋ ਗਿਆ ਜੀ ਤੇ ਇੱਕ ਆਹ ਵਾਲਾ ਹੋ ਗਿਆ ਮੇਨ। ਤੇ ਦੋ ਟੋਟੇ ਜਿਹੜਾ ਬਾਅਦ 'ਚ ਦੂਆ ਬਚਿਆ ਜੀ ਪੱਲੜਾ, ਅਸੀਂ ਦੋ ਟੋਟੇ ਉਹਦੇ ਕਰਤੇ ਜੀ ਤੇ ਦੋ ਟੋਟੇ ਇਹਦੇ ਕਰਤੇ। ਇਹਨਾਂ ਨੂੰ ਅਸੀਂ ਆਸਾਨੀ ਨਾਲ ਜੋੜ ਪਾ ਸਕਦੇ ਹਾਂ ਜੀ। ਪਹਿਲਾਂ ਅਸੀਂ ਪਾਉਣੀ ਆ ਜੋੜ, ਕਟਿੰਗ ਕਰਨੀ ਹੈ ਜੀ ਇਹਨਾਂ ਦੀ। ਹੁਣ ਅਸੀਂ ਜੋੜ ਪਾ ਕੇ ਦਿਖਾਉਂਗੇ ਜੀ। ਦੋ ਟੋਟੇ ਇਹਦੇ ਤੇ ਅਟੈਚ ਕਰ ਦੇਣੇ, ਐਵੇਂ ਖੁੱਲ੍ਹ ਜੂਗੇ ਜੀ। ਤੇ ਦੋ ਟੋਟੇ ਦੂਸਰੇ ਪੱਲੇ ਦੇ ਇਹ ਦੋ ਟੋਟੇ ਹੋ ਗਏ ਜੀ। ਇਹ ਅਸੀਂ ਇਹਦੇ ਪਰ ਅਟੈਚ ਕਰ ਦੇਣੇ ਬਹੁਤ ਸੌਖੇ ਤਰੀਕੇ ਨਾਲ ਇਹ ਜੀ। ਬਾਅਦ 'ਚ ਅਸੀਂ ਕਾਟ ਪਾਉਂਗੇ ਜੀ। ਤੁਹਾਨੂੰ ਦੱਸਦੇ ਜੀ, ਪਲੇਨ ਕੱਪੜਾ ਸਿੱਧਾ ਕੱਪੜਾ ਲਾ ਲੈਣਾ ਪਹਿਲਾਂ ਜੀ। ਹੁਣ ਦਿਖਾਉਂਦੇ ਹਾਂ ਜੀ ਜੋੜ ਲਾ ਕੇ। ਆਹ ਦੇਖੋ ਜੀ, ਬਾਰਡਰ ਨਾਲ ਬਾਰਡਰ ਮੈਚ ਕਰ ਲੈਣਾ ਐਨ ਬਾਰਡਰ ਨਾਲ ਮੈਚ ਬਾਰਡਰ ਕਰਕੇ ਜੀ। ਹੁਣ ਆਪਾਂ ਇਹਦੇ ਇੱਕ ਇੱਕ ਇੰਚ ਅੱਧੇ ਇੱਕ ਬਾਰਡਰ ਅਸੀਂ ਅਟੈਚ ਕਰ ਲਿਆ ਜਿਹੜਾ ਵੱਖ ਕਰਿਆ ਵਾ ਤਾਂ ਇੱਕ ਪੀਸ ਆ, ਤੇ ਆਹ ਦੂਜਾ ਪੀਸ ਆ। ਇਹਨੂੰ ਵੀ ਹੁਣ ਆਪਾਂ ਇਸ ਤਰ੍ਹਾਂ ਹੀ ਅਟੈਚ ਕਰਾਂਗੇ, ਬਾਰਡਰ ਨਾਲ ਬਾਰਡਰ ਅਟੈਚ ਐਨ ਪੂਰਾ। ਆਹ ਦੇਖੋ ਜੀ, ਇਹਨੂੰ ਵੀ ਇਸੇ ਤਰ੍ਹਾਂ ਹੀ ਅਟੈਚ ਕਰਾਂਗੇ। ਹਾਂਜੀ, ਹੁਣ ਆਪਾਂ ਨੇ ਚਾਰੇ ਪੱਲੇ ਜਿਹੜੇ ਵਾਧੂ ਬਚੇ ਹੋਏ ਤੇ ਉਹ ਆਪਾਂ ਨੇ ਅਟੈਚ ਕਰ ਲਏ ਜੀ, ਜਿਹੜੇ ਲਾਗਾਂ ਵਾਲੇ ਸੀਗੇ। ਇਸੇ ਤਰ੍ਹਾਂ ਹੀ ਆਪਾਂ ਨੇ ਇਹ ਵੀ ਤਿਆਰ ਕਰ ਲਏ।
ਮਤਲਬ ਵੀ ਜਿਹੜਾ ਸਾਡਾ ਮੇਨ ਉਹ ਨਹੀਂ ਕੱਟਣਾ, ਉਹ ਇਉਂ ਰੱਖਣਾ। ਜਿਹੜੇ ਉਹਦੇ ਵਾਲੇ ਲਾਸਟ ਦੋ ਹੈ ਲੱਕਾਂ ਵਾਲੇ, ਉਹਦੇ 'ਤੇ ਦੋ ਪੀਸ ਕਰ ਲੈਣਾ ਆਪਾਂ ਨੇ। ਹੁਣ ਇਸ ਤਰ੍ਹਾਂ ਇਹ ਬਾਂਹ ਤਿਆਰ ਕਰ ਲਈ ਜੀ। ਬਾਂਹ ਤਿਆਰ ਕਰ ਲਈ ਤਾਂ ਇਹ ਆਪਾਂ ਦੀ ਜਿਸ ਤਰ੍ਹਾਂ ਕਈ ਵਾਰ ਆਪਾਂ ਜਦੋਂ ਆਪਾਂ ਕਾਟ ਪਾਉਂਦੇ ਹਾਂ, ਕਈ ਭੈਣਾਂ ਹੁੰਦੀਆਂ ਪਹਿਲਾਂ ਹੀ ਇਹਨੂੰ ਕਾਟ ਪਾ ਕੇ ਕੱਟਦੀਆਂ। ਉਹ ਜਦ ਆਪਾਂ ਜੋੜ ਲਾਉਂਦੇ ਹਾਂ ਨਾ, ਉੱਚਾ ਨੀਵਾਂ ਹੋ ਜਾਂਦਾ, ਬਾਂਹ ਬੜੀ ਛੋਟੀ ਹੋ ਜਾਂਦੀ, ਕਾਟ ਪਾਉਣ ਵਿੱਚ ਥੋੜ੍ਹਾ ਜਿਹਾ ਔਖਾ ਹੁੰਦਾ। ਇਹ ਆਪਾਂ ਨੇ ਪਹਿਲਾਂ ਪ੍ਰੋਪਰ ਬਾਂਹ ਤਿਆਰ ਕਰ ਲੈਣੀ ਪੂਰੀ ਇਹਦੇ ਵਿੱਚ। ਤੇ ਹੁਣ ਜਿੰਨੀ ਸਾਨੂੰ ਚਾਹੀਦੀ ਆ 10 ਵੀ, ਜ਼ਿਆਦਾ ਤਾਂ ਬਾਂਹ ਦੀ ਚੌੜਾਈ 10 ਹੀ ਚਾਹੀਦੀ ਹੁੰਦੀ ਹੈ ਜੀ। ਇਹ ਆਪਾਂ ਕੋਲ ਤਿਆਰ ਹੋ ਗਈ ਆ 22 ਹੋ ਗਈ ਜੀ, 11 ਬਾਂਹ ਤਿਆਰ ਹੋ ਗਈ ਜੀ, 22 ਹੋ ਗਈ ਆਪਣੇ ਕੋਲ ਤਿਆਰ। ਇਹਦੇ ਨਾਲ ਅਸੀਂ ਮੋਟੇ ਬੰਦੇ ਦਾ ਵੀ ਸਾਈਜ਼ ਐਨ ਫਿੱਟ ਕਰ ਸਕਦੇ ਹਾਂ, ਮਤਲਬ ਵੀ ਸਾਡੇ ਕੱਪੜਾ ਘਟੂਗਾ ਨਹੀਂ। ਇਹ ਹੁਣ ਪੂਰੀ ਪ੍ਰੋਪਰ ਬਾਂਹ ਤਿਆਰ ਹੋ ਗਈ। ਜਿਸ ਤਰ੍ਹਾਂ ਆਪਾਂ ਨੋਰਮਲ ਇਹਦੀ ਕਟਿੰਗ ਕਰਦੇ ਹਾਂ, ਉਸ ਤਰ੍ਹਾਂ ਇਹਦੀ ਕਟਿੰਗ ਕਰਨੀ ਹੈ ਸਿੰਪਲ। ਇਸ ਤਰ੍ਹਾਂ ਜੀ ਜੋੜ ਲਾਉਣ ਨਾਲ ਨਾ ਸਾਡੇ ਜਿਹੜੇ ਕਿ ਬਾਂਹ ਦੇ ਫਲਾਵਰ ਹੈ, ਉਹ ਵੀ ਪੂਰੇ ਪਰਫੈਕਟ ਆਉਂਦੇ ਇੱਕ ਥਾਂ 'ਤੇ ਹੀ। ਇਹਦੀ ਕਟਿੰਗ ਕਰਕੇ ਦਿਖਾਉਂਦੀ ਹਾਂ ਤੁਹਾਨੂੰ। ਇਹ ਨੋਰਮਲ ਬਾਂਹ ਤਿਆਰ ਹੋ ਗਈ। ਇਸ ਤਰ੍ਹਾਂ ਜੀ ਇਹਦਾ ਸਿੰਪਲ ਪਹਿਲਾਂ ਇਹਨਾਂ ਨੂੰ ਅਟੈਚ ਕਰ ਲਓ ਜੀ, ਪੱਲਿਆਂ ਨੂੰ, ਲਾਗਾਂ ਦੇ ਨੂੰ, ਬਾਅਦ 'ਚ ਆਪਾਂ ਬਾਂਹ ਵਿੱਚ ਕਾਟ ਪਾਇਓ। ਹੋਰ ਵੀਡੀਓ ਦੇਖਣ ਲਈ ਸਹਿਯੋਗ ਦਿਓ।